ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਆਪਣੇ ਵੀਰ ਫੇਸਬੁੱਕ ਤੇ ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਉਹ ਆਪਣਾ ਪੇਜ ਫੋਲੋ ਕਰ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਅੱਜ 19 ਸਤੰਬਰ ਨੂੰ ਦਿਨ ਵੀਰਵਾਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਦਾ ਟਾਈਮ ਆ। ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਸਵੇਰ 4 ਵਜੇ ਦੀ ਡਿਲੀਵਰੀ ਹੋਈ ਹੈ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਮਗਰ ਇਹਦੇ ਮੇਲ ਕਾਫ ਆ ਗਿਆ, ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ। ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ 24-25 ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ। ਸੋ ਇਹ ਬੱਸੀ ਆਪਣੇ ਕੋਲ ਤਾਜੀ ਸੂਈ ਆ। ਸੋ ਇੱਧਰ ਆਪਣੇ ਕੋਲੇ ਜਰਸੀ ਇੱਕ ਰਾਤ ਦੀ ਡਿਲੀਵਰੀ ਹੋਈ ਆ, ਇਹਦੀ ਵੀ ਆਪਾਂ ਡਿਟੇਲ ਦੇਵਾਂਗੇ। ਇਹਦੇ ਮਗਰ ਵੀ ਮੇਲ ਕਾਫ ਆ। ਸੋ ਇਸ ਤੋਂ ਇਲਾਵਾ ਵੀ ਆਪਣੇ ਕੋਲ ਇੱਕ ਪਹਿਲਾ ਸੂਆ ਪੰਜਾਬ ਵਾਲੀ ਜਰਸੀ ਸੂਰੀ ਆ ਬੱਚੀ। ਇਹ ਬੱਚੀ ਪਹਿਲਾ ਸੂਆ ਸੂਰੀ ਆ, ਹਜੇ 5-7 ਦਿਨ ਦੀ ਕੱਚੀ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਆਪਾਂ ਨੂੰ ਜਰਸੀ ਬੱਸੀ ਚਾਹੀਦੀ ਆ, ਤਾਂ ਇੱਧਰ ਵੀ ਆਪਣੇ ਨਗ ਕਾਫੀ 8 ਤੋਂ 10 ਨਗ ਤਾਜ਼ੇ ਸੂਏ ਹੋਏ ਆਪਣੇ ਫਾਰਮ ਤੇ ਅਵੇਲੇਬਲ ਨੇ। ਸਵੇਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਮਿਲਕਿੰਗ ਇਹਨਾਂ ਦੀ ਹੋਈ ਹੋਈ ਆ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਇਹ ਬੱਚੀ ਤੋਂ ਵੀਡੀਓ ਸਟਾਰਟ ਕਰਾਂਗੇ। ਇਹਦੀ 4 ਵਜੇ ਡਿਲੀਵਰੀ ਹੋਈ ਆ, ਮੇਲ ਕਾਫ ਆ, 24-25 ਕਿਲੋ ਦਾ ਰਿਕਾਰਡ ਆ। ਥਣ ਦੇਖੋ ਤੁਸੀਂ, ਕੱਲਾ ਕੱਲਾ ਨਿਖੜਮਾ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਠੋਸ ਹਵਾਨਾ ਤਿਆਰ ਕੀਤਾ, ਹਾਈਟ ਲੈਂਥ ਫੁੱਲ ਆ ਬੱਚੀ। ਤੋਰ ਪੁੱਤ ਨੂੰ, ਤੋਰ ਉਧਰ ਨੂੰ। ਸੋ ਮੇਨ ਕੰਮ ਜੇਰ ਦਾ ਹੁੰਦਾ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਸੋ ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਬੱਚੀ ਦਿਖਾ ਰਹੇ ਆ। 24-25 ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ, ਦੂਜਾ ਸੂਆ ਸੂਈ ਆ। ਥਣ ਹੱਥੀ ਚਵਾਈ ਵਾਲਾ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਹੱਥੀ ਚਵਾਈ ਵਾਲਾ ਥਣ ਚਾਹੀਦਾ ਆਪਾਂ ਨੂੰ ਚੰਗੇ ਦੁੱਧ ਵਾਲੀ ਬੱਸੀ। ਸੋ ਦੇਖੋ, ਤੋਰ ਦੇ ਪੁੱਤ, ਅੰਦਰ ਨੂੰ ਤੋਰ ਦੇ, ਕੋਈ ਨਾ ਦੇਖ ਕੇ ਉਧਰ ਨੂੰ ਤੋਰ ਦੇ, ਬਾਹਰ ਤੋਰ ਦੇ, ਬੱਚੇ ਨੂੰ ਤੇਜ਼ੀ ਕਰੋ। ਸੋ ਦੇਖੋ ਅੱਗੇ ਪਿੱਛੇ ਦਾ ਹਵਾਨਾ, ਹਵਾਨਾ ਪੂਰਾ ਠੋਸ ਆ, ਪੂਰਾ ਬੰਦ ਲੇਵੇ ਦੀ ਬੱਚੀ ਆ, ਜਿੰਦ ਜਾਨ ਵਾਲੀ ਆ, ਚਾਪੜ ਵਰਗੀ ਚੌੜੀ ਪਈ ਆ। ਤੁਸੀਂ ਦੇਖ ਸਕਦੇ ਹੋ ਹਾਈਟ ਲੈਂਥ ਬੱਚੀ ਦੀ, ਲੰਮੀ ਲੰਜੀ ਕਿੰਨੀ ਆ ਬੱਚੀ। ਸੋ ਦੇਖੋ ਅੱਗੇ ਪਿੱਛੇ ਦਾ ਹਵਾਨਾ। ਅੱਜ 19 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਾਂ, 19 ਸਤੰਬਰ 2024, ਦਿਨ ਵੀਰਵਾਰ। ਦੇਖੋ ਸਵੇਰ ਦਾ ਟਾਈਮ ਆ, 4 ਵਜੇ ਡਿਲੀਵਰੀ ਹੋਈ ਆ। ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਛਾਂਗ ਨਹੀਂ। ਦੇਖੋ ਦੁਬਾਰਾ ਫੇਰ ਥਣ ਦਿਖਾਵਾਂਗੇ ਆਪਾਂ। ਦੇਖੋ ਚਾਰੇ ਥਣ ਗੁੱਠਾਂ ਤੇ ਲੱਗੇ ਹੋਇਆ, ਪੂਰੀ ਬਿੱਥੀ ਤੇ ਅੱਗੇ ਪਿੱਛੇ ਦਾ ਹਵਾਨਾ। ਸੋ ਮਗਰ ਆ ਗਿਆ ਇਹਦੇ ਮੇਲ ਕਾਫ। ਇਹ ਇੱਕ ਨੰਬਰ ਤੇ ਬੱਚੀ ਦਿਖਾਤੀ ਆਪਾਂ।
ਸੋ ਦੇਖੋ, ਪੂਰੇ ਬੰਦ ਲੇਵੇ ਦੀ ਵੱਛੀ। ਅੱਗੇ 2 ਨੰਬਰ ਤੇ ਵੱਛੀ ਦਿਖਾਉਣੇ ਆ। ਇਹਦੇ ਮਗਰ ਵੀ ਮੇਲ ਕਾਫ ਆ। ਇਹ ਜਰਸੀ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ। ਇਹਦੀ ਰਾਤ ਡਿਲੀਵਰੀ ਹੋਈ ਆ। ਇਹਦੀ ਵੀ ਜੇਰ ਪ੍ਰੋਪਰ ਪੈ ਚੁੱਕੀ ਆ। ਇਹਦੀ ਜੇਰ ਦੀ ਵੀਡੀਓ ਆਪਣੇ ਫੋਨ 'ਚ ਬਣੀ ਹੋਈ ਆ, ਆਪਾਂ ਫੋਨ ਤੇ ਭੇਜ ਦਾਂਗੇ। ਦੇਖੋ, ਮੇਲ ਕਾਫ ਆ ਗਿਆ, ਜਰਸੀ ਆ ਗਈ ਇਹ। ਇਹਦਾ ਵੀ 22-23 ਲੀਟਰ ਦਾ ਰਿਕਾਰਡ ਆ ਪਹਿਲੇ ਸੂਏ ਦਾ। ਲੰਮੀ ਲੰਜੀ ਕੱਦ ਕਾਠ ਵਾਲੀ ਆ, ਤੋਰ ਪੁੱਤ ਇਹਨੂੰ ਵੀ। ਥਣ ਇਹਦੇ ਵੀ ਹੱਥੀ ਚਵਾਈ ਵਾਲਾ ਦੇਖੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲੇ ਸੋਹਣੇ ਥਣ ਨੇ, ਕੋਈ ਖੋਟ ਛਾਂਗ ਨਹੀਂ। ਸੋ ਦੇਖੋ, ਇਹ ਵੱਛੀ ਵੀ ਤੁਰਦੀ ਚੈੱਕ ਕਰੋ ਤੁਸੀਂ। ਲੇਵੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ, ਪੂਰਾ ਬੰਦ ਲੇਵੇ ਦੀ ਵੱਛੀ ਆ। ਹਵਾਨਾ ਸੋਹਣਾ ਤਿਆਰ ਕੀਤਾ ਹੈਗਾ। ਸੋ ਦੇਖੋ, ਘੁਮਾ ਲਾ ਪੁੱਤ। ਇਹ ਜਰਸੀ ਆ ਗਈ ਪੰਜਾਬ ਵਾਲੀ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਵੱਡੇ ਕੱਦ ਦੀ ਜਰਸੀ ਲੈਣੀ ਆ, ਤਾਂ 22-23 ਲੀਟਰ ਇਹਨੇ ਪਹਿਲਾਂ ਦੁੱਧ ਪਾਇਆ ਹੋਇਆਗਾ ਮਾਲਕਾਂ ਦੇ ਦੱਸਣ ਮੁਤਾਬਕ। ਦੇਖੋ, ਅੱਗੇ ਪਿੱਛੇ ਦਾ ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਦੂਜੀ ਸਾਈਡ ਤੋਂ ਵੀ ਦਿਖਾਈ ਦਿੰਦੀਆਂ, ਮਿਲਕ ਵੇਨ ਸੋਹਣੀ ਦਿਖਾਈ ਦਿੰਦੀ ਆ। ਦੇਖੋ, ਪੂਰੇ ਠੋਸ ਹਵਾਨੇ ਦੀ ਵੱਛੀ ਹੈ ਵੀ। ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਚਾਰੇ ਥਣ ਗੁੱਠਾਂ ਤੇ ਲੱਗਿਆ, ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ। ਚੰਗੀ ਸੇਵਾ ਦੇ ਨਾਲ ਦੋਨੇ ਵੱਛੀਆਂ ਹੀ ਇਹ 25-25 ਕਿਲੋ ਦੁੱਧ ਪਾਉਣ ਵਾਲੀਆਂ ਹੈਗੀਆਂ ਨੇ। ਉਹ ਸੇਵਾ ਤੇ ਹੁੰਦਾ ਦੁੱਧ ਆਪਣਾ, ਵੀ ਆਪਾਂ ਜਿੰਨੀ ਸੇਵਾ ਕਰ ਲਾਂਗੇ ਓਨਾ ਦੁੱਧ ਕੱਢ ਲਾਂਗੇ, ਕਿਉਂਕਿ ਆਪਾਂ ਦੁੱਧ ਦਾ ਰਿਕਾਰਡ ਉਹ ਦੱਸਦੇ ਆ ਜਿਹੜਾ ਜਿੱਥੋਂ ਆਪਾਂ ਵੱਛੀ ਖਰੀਦੀ ਹੁੰਦੀ ਆ। ਸੋ ਇਹਦੇ ਮਗਰ ਵੀ ਮੇਲ ਕਾਫ ਆ, ਪੰਜਾਬ ਵਾਲੀ ਜਰਸੀ ਆ ਗਈ। ਹਾਈਟ ਲੈਂਥ ਤੁਸੀਂ ਚੈੱਕ ਕਰ ਲਓ, ਕਾਫੀ ਕਲਰ ਦੇ ਵਿੱਚ ਆ ਗਈ ਇਹ। ਸੋ ਇਹ 2 ਨੰਬਰ ਤੇ ਆ ਗਈ। ਅੱਗੇ 3 ਨੰਬਰ ਤੇ ਪਹਿਲਣ ਵੱਛੀ ਆ, ਇਹ ਵੀ ਤੋਰ ਕੇ ਦਿਖਾ ਦੇ ਪੁੱਤ। ਦੇਖੋ ਵੱਛੀ ਦੀ ਬਰੀਡ, ਬਰੀਡ ਚੈੱਕ ਕਰੋ। ਤੋਰ ਦੇ ਪੁੱਤ, ਉਧਰ ਨੂੰ ਤੋਰ ਦੇ। ਸੋ ਦੇਖੋ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਜਰਸੀ ਲੈਣੀ ਆ, ਪਹਿਲਾ ਸੂਆ, ਥਣ ਹੱਥੀ ਚੁਆਈ ਵਾਲਾ ਕੱਢੂਗੀ। ਦੇਖੋ, ਹਾਈਟ ਲੈਂਥ ਵਧੀਆ ਹੈਗੀ ਵੱਛੀ ਦੀ। ਦੇਖੋ, ਪਹਿਲਾ ਸੂਆ ਸੂਰੀ ਹੈ ਇਹ। ਸੋ ਫੇਸ ਕੁਆਲਿਟੀ ਫੇਰ ਚੈੱਕ ਕਰਾ ਦਿੰਦੇ ਆ। ਇਹ ਗੋਲਡਨ ਕਲਰ ਦੇ ਵਿੱਚ ਆ ਗਈ। ਬੰਨ੍ਹ ਦੇ ਪੁੱਤ, ਬੰਨ੍ਹ ਦੇ। ਸੋ ਥਣ ਕੱਲਾ ਕੱਲਾ ਬੰਨ੍ਹ ਦੇ, ਇੱਥੇ ਬੰਨ੍ਹ ਦੇ। ਕੱਲਾ ਕੱਲਾ ਨਿਖੜਵਾਂ ਥਣ ਤੁਸੀਂ ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ ਸੋਹਣਾ ਥਣ ਕੱਢੂ ਇਹ। ਸੋ ਆਪਾਂ 3 ਨੰਬਰ ਤੇ ਆਪਾਂ ਇਹ ਪਹਿਲਣ ਵੱਛੀ ਦਿਖਾ ਚੁੱਕੇ ਆ। ਸੋ ਤਿੰਨ ਵੱਛੀਆਂ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੇ ਆ। ਉਸ ਤੋਂ ਬਿਨਾਂ ਇੱਕ ਆ ਵੱਛੀ ਤਾਜ਼ੀ ਸੂਈ ਆ, ਇਹ ਹੁਣੀ ਇਹਦੀ ਡਿਲੀਵਰੀ ਹੋਈ ਆ ਹਜੇ। ਇਹ HF ਦੇ ਵਿੱਚ ਆ ਗਈ ਵੱਛੀ, ਦੂਜਾ ਸੂਆ ਵੱਛੀ ਸੂਈ ਆ ਤਾਜ਼ੀ, ਇਹ ਹੁਣੇ ਸੂਈ ਆ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ 8-9 ਨਗ ਹੋਰ ਸੂਏ ਹੋਏ ਨੇ। ਟੋਟਲ ਕੋਈ ਮੇਰਾ ਵੀਰ ਅੱਜ ਕੱਲ੍ਹ ਚ ਆਉਂਦਾ ਤਾਂ ਆਪਣੇ ਫਾਰਮ ਤੇ 12 ਨਗ ਤਾਜ਼ੇ ਸੂਏ ਹੋਏ ਨੇ। 12 ਨਗ ਵੱਛੀਆਂ, 12 ਤਾਜ਼ੀਆਂ ਸੂਈਆਂ ਹੋਈਆਂ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਸਾਰੀਆਂ ਵੱਛੀਆਂ ਸੂਈਆਂ ਹੋਈਆਂ ਨੇ। ਆ ਬੱਚੇ ਇਹਨਾਂ ਦੇ ਬੱਝੇ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। 12 ਵੱਛੀਆਂ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਨੇ। ਇਹ ਸਾਰੀਆਂ ਵੱਛੀਆਂ ਸੂਈਆਂ ਹੋਈਆਂ ਨੇ, ਦੇਖ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।